ਰਹਿ ਜਾਂਦੀਆਂ ਯਾਦਾਂ ਸਾਡੀ ਇਹ ਆ ਕਿ ਜਦੋਂ ਦੀਪ ਦੀ ਪਹਿਲੀ ਟੇਪ ਕੀਤੀ, ਬੇਬੇ ਕਹਿੰਦੀ ਘਰ ਆ ਕੇ ਜਾਇਓ। ਜਦੋਂ ਅਸੀਂ ਇੱਥੇ ਪਿੰਡ ਕੋਟੜੇ ਆਏ ਤੇ ਬੇਬੇ ਨੇ ਪਹਿਲੇ ਦਿਨ ਦੀਆਂ ਜੋ ਰੋਟੀ ਖਵਾਈ ਆਪਣੇ ਹੱਥਾਂ ਨਾਲ ਬਣਾ ਕੇ, ਤੇ ਉਸ ਦਿਨ ਬੇਬੇ ਨੇ ਦੀਪ ਦਾ ਹੱਥ ਫੜਾ ਕੇ ਮੈਨੂੰ ਕਿਹਾ ਜੀ ਇਹ ਤੇਰਾ ਨਿੱਕਾ ਭਰਾ, ਇਹਨੂੰ ਨਾਲ ਤੋਰੀ, ਤੁਸੀਂ ਕਾਮਯਾਬ ਹੋਵੋਗੇ ਤੇ ਮੈਨੂੰ ਬਹੁਤ ਜ਼ਿਆਦਾ ਚਾਅ ਹੋਊਗਾ।
ਜਦੋਂ ਘਰੇ ਜਾਈਦਾ ਸੀਗਾ, ਸਭ ਤੋਂ ਜਿਹੜਾ ਮਾਂ ਦਾ ਪਿਆਰ ਹੁੰਦਾ ਨਾ, ਜਿਹੜਾ ਸਿਰ ਤੇ ਹੱਥ ਰੱਖ ਕੇ ਪਿਆਰ ਦੇਣਾ ਹੁੰਦਾ, ਉਹ ਮੁੜ ਕੇ ਕਦੀ ਨਹੀਂ ਮਿਲਦਾ। ਇੱਕ ਖਾਸ ਕਰਕੇ ਅੱਜ ਆਪਾਂ ਅੰਤਿਮ ਅਰਦਾਸ ਤੇ ਇਕੱਠੇ ਹੋਏ ਆ ਨਾ।
ਪਿਛਲੇ ਦਿਨੀ ਮਸ਼ਹੂਰ ਗਾਇਕ Deep Dhillon ਦੇ ਮਾਤਾ ਦਾ ਦੇਹਾਂਤ ਹੋ ਗਿਆ ਸੀ ਅਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਦੀਪ ਦੇ ਜੱਦੀ ਪਿੰਡ ਕੋਟੜਾ ਸਰਦੂਲਗੜ੍ਹ ਦੇ ਕੋਲ ਹੈ ਜਿਹੜਾ ਉੱਥੇ ਕੀਤੀ ਜਾ ਰਹੀ ਹੈ। ਇਸ ਮੌਕੇ ਪੰਜਾਬੀ ਸੰਗੀਤ ਦੇ ਨਾਲ ਜੁੜੀਆਂ ਵੱਖ-ਵੱਖ ਸ਼ਖਸੀਅਤਾਂ ਨੇ ਜਿਹੜੀਆਂ ਉਹ ਵੀ Deep Dhillon, Jasmine Jassi ਹੋਣਾ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੀਆਂ ਨੇ। ਗੀਤਕਾਰ ਕਰਮਜੀਤ ਪੁਰੀ ਪਹੁੰਚੇ ਹੋਏ ਨੇ, ਵੀਰ ਸੁਖਵੰਤ, ਲక్ష్ਮਣ ਸ਼ਰਮਾ, ਗੱਲਬਾਤ ਕਰਾਂਗੇ। ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਆਏ ਨੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਦੁੱਖ ਹੈ ਕਿਉਂਕਿ ਮਾਂ ਦਾ ਜਾਣਾ ਬਹੁਤ ਵੱਡਾ ਘਾਟਾ ਹੁੰਦਾ। ਅਕਸਰ ਤੁਸੀਂ ਕਲਮਕਾਰ ਹੋ, ਗੀਤਾਂ ਰਾਹੀਂ ਵੀ ਜਦੋਂ ਅਸੀਂ ਮਾਂ ਦਾ ਜ਼ਿਕਰ ਕਰਦੇ ਹਾਂ ਤਾਂ ਕਲਮ ਵੀ ਰੁਕ ਜਾਂਦੀ ਹੈ, ਭਾਵੁਕ ਹੋ ਜਾਂਦਾ ਵਾ।
ਦੇਖੋ ਜੀ, ਮਾਂ ਤਾਂ ਰੱਬ ਤੋਂ ਵੀ ਉੱਚੀ ਹੈ, ਕਿਉਂਕਿ ਰੱਬ ਕਿਸੇ ਨੇ ਦੇਖਿਆ ਨਹੀਂ, ਮਾਂ ਦੇਖੀ ਆ। ਮਾਂ ਦਾ ਜਿਹੜਾ ਰੁਤਬਾ ਉਹ ਬਹੁਤ ਰੱਬ ਤੋਂ ਵੀ ਉੱਚਾ। ਪਰ ਯਾਦਾਂ ਰਹਿ ਜਾਂਦੀਆਂ। ਯਾਦਾਂ ਸਾਡੀ ਇਹ ਆ ਕਿ ਜਦੋਂ ਦੀਪ ਦੀ ਪਹਿਲੀ ਟੇਪ ਕੀਤੀ ਤਾਂ ਬੇਬੇ ਕਹਿੰਦੀ ਘਰ ਆ ਕੇ ਜਾਇਓ। ਜਦੋਂ ਅਸੀਂ ਇੱਥੇ ਪਿੰਡ ਕੋਟੜੇ ਆਏ ਤੇ ਬੇਬੇ ਨੇ ਪਹਿਲੇ ਦਿਨ ਦੀਆਂ ਜੋ ਰੋਟੀ ਖਵਾਈ ਆਪਣੇ ਹੱਥਾਂ ਨਾਲ ਬਣਾ ਕੇ, ਤੇ ਉਹ ਮਤਲਬ ਜਿਹੜੀ ਯਾਦ ਆ ਉਹ ਐਸੀ ਜੁੜੀ। ਤੇ ਉਸ ਦਿਨ ਬੇਬੇ ਨੇ ਦੀਪ ਦਾ ਹੱਥ ਫੜਾ ਕੇ ਮੈਨੂੰ ਕਿਹਾ ਜੀ ਇਹ ਤੇਰਾ ਨਿੱਕਾ ਭਰਾ, ਇਹਨੂੰ ਨਾਲ ਤੋਰੀ, ਤੁਸੀਂ ਕਾਮਯਾਬ ਹੋਵੋਗੇ ਤੇ ਮੈਨੂੰ ਬਹੁਤ ਜ਼ਿਆਦਾ ਚਾਅ ਹੋਊਗਾ। ਸੱਚੀ ਉਸ ਮਾਂ ਨੇ ਜਦੋਂ ਵੀ ਅਸੀਂ ਘਰੇ ਜਾਂਦੇ ਸੀ ਤੇ ਮੈਨੂੰ ਦੀਪ ਦੇ ਵੱਡੇ ਭਰਾ ਵਾਂਗੂ ਹੀ ਪਿਆਰ ਸਤਿਕਾਰ ਦਿੱਤਾ। ਸਾਨੂੰ ਬਹੁਤ ਮਤਲਬ ਮਾਂ ਦੀ ਘਾਟ ਹਮੇਸ਼ਾ ਉਹ ਰੜਕਦੀ ਰਹਿਣੀ ਆ। ਜਦੋਂ ਵੀ ਘਰੇ ਜਾਵਾਂਗੇ ਤਾਂ ਸਾਨੂੰ ਅਸੀਂ ਲੱਭਿਆ ਕਰਾਂਗੇ, ਸਾਡੀ ਅੱਖ ਲੱਭੂਗੀ ਉਸ ਮਾਂ ਨੂੰ।
ਬਾਈ ਜਦੋਂ ਕਿਸੇ ਦੀ ਮਾਂ ਜਾਂਦੀ ਆ ਉਦੋਂ ਆਪਦੀ ਮਾਂ ਵੀ ਚੇਤੇ ਆ ਜਾਂਦੀ ਆ। ਤੁਹਾਡੇ ਵੀ ਮਾਂ ਹੈ ਨਹੀਂ, ਤੁਹਾਡਾ ਵੀ ਮਨ ਭਰਦਾ ਹੋਊਗਾ ਜਦੋਂ ਅਸੀਂ ਉਸ ਗੱਲ ਕੋਲੇ ਆਉਨੇ ਆ, ਜਦੋਂ ਅਸੀਂ ਕਿਸੇ ਦੀ ਵੀ ਮਾਂ ਜਾਂਦੀ ਉਹਦੇ ਅੰਤਿਮ ਅਰਦਾਸ ਤੇ ਪਹੁੰਚਦੇ ਆ, ਸੰਸਕਾਰ ਤੇ ਜਾਂਦੇ ਆ, ਤਾਂ ਉਹ ਪੁਰਾਣੀ ਆਪਣੀ ਰੀਲ ਵੀ ਚੜ੍ਹ ਜਾਂਦੀ ਆ, ਉਹਦੇ ਲਈ ਵੀ ਅੱਖਾਂ ਭਰਦੀਆਂ ਬੰਦੇ ਦੀਆਂ।
ਬਿਲਕੁਲ ਬਿਲਕੁਲ ਸੰਦੀਪ, ਅਸਲ ਵਿੱਚ ਇਹ ਆ ਕਿ ਜਦੋਂ ਸਾਡੀ ਆਪਣੀ ਮਾਂ ਨਹੀਂ ਨਾ ਰਹਿੰਦੀ ਤਾਂ ਉਦੋਂ ਸਾਡਾ ਅਸੀਂ ਕੋਈ ਕਿਸੇ ਦੋਸਤ ਦੇ ਘਰ ਜਾਂਦੇ ਹਾਂ ਤਾਂ ਉਹਦੀ ਮਾਂ ਚੋਂ ਆਪਣੀ ਮਾਂ ਲੱਭਦੇ ਹਾਂ, ਕਿਉਂਕਿ ਉਹ ਮਾਂ ਵੀ ਸਾਡੇ ਜਿਹੜੇ ਦੋਸਤ ਦੀ ਮਾਂ ਉਹ ਸਾਨੂੰ ਉਵੇਂ ਗਲ ਲਾਉਂਦੀ ਆ ਨਾ। ਪਰ ਫਿਰ ਵੀ ਆਪਣੀ ਮਾਂ ਵਰਗੀ ਗੱਲ ਤਾਂ ਕਦੇ ਵੀ ਨਹੀਂ ਬਣਦੀ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਉਹ ਸਾਡੀ ਖੂਨ ਦੀ ਸਾਂਝ ਹੁੰਦੀ ਆ। ਪਰ ਫਿਰ ਵੀ ਅਸੀਂ ਲੱਭਦੇ ਹਾਂ। ਸਾਡਾ ਜਦੋਂ ਕੋਈ ਬਜ਼ੁਰਗ ਮਾਈ, ਕੋਈ ਮਾਂ ਸਾਡੀ ਸਿਰ ਤੇ ਹੱਥ ਰੱਖਦੀ ਆ, ਸਾਨੂੰ ਅਸੀਸਾਂ ਮਿਲਦੀਆਂ, ਸਾਨੂੰ ਬਹੁਤ ਵੱਡੀ ਐਨਰਜੀ ਮਿਲਦੀ ਆ। ਇਸ ਤਰ੍ਹਾਂ ਲੱਗਦਾ ਜਿਵੇਂ ਰੱਬ ਨੇ ਸਿਰ ਤੇ ਹੱਥ ਰੱਖਤਾ ਹੋਵੇ। ਤੁਹਾਡੇ ਘਰ ਜਾਂਦੇ ਆ, ਆਪਣੇ ਮਾਤਾ ਜੀ ਮਿਲਦੇ ਆ। ਬਾਈ ਸੁਖਵੰਤ, ਅਸੀਂ ਜਦੋਂ ਉੱਧਰ ਮਾਤਾ ਜੀ ਨੂੰ ਮਿਲਦੇ ਸੀਗੇ, ਕੰਮ ਕਰਦੇ ਸੀ, ਉਦੋਂ ਬੜਾ ਵਧੀਆ ਲੱਗਦਾ ਸੀ। ਇਹਨਾਂ ਦੇ ਮਦਰ ਮਗਰ ਜੇ ਦੁਨੀਆ ਤੋਂ ਚਲੇ ਗਏ, ਉਦੋਂ ਸਾਨੂੰ ਬੜਾ ਧੱਕਾ ਲੱਗਿਆ। ਮੈਂ ਚਾਹੁੰਦਾ ਵੀ ਸਾਡਾ ਜਿੰਨਾ ਵੀ ਸਰਕਲ ਆ, ਮਾਂ ਤਾਂ ਕਿਸੇ ਦੀ ਵੀ ਨਾ ਮਰੇ, ਚਾਹੇ ਯਾਰ ਦੁਸ਼ਮਣ ਹੋਵੇ।
ਜੀ।
ਵੀਰ ਬਾਈ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੇ ਸਰਕਲ ਦਾ ਦੀਪ ਹੈ, ਤੁਹਾਡੇ ਨਾਲ ਵੱਡਾ ਹੋਇਆ ਖੇਤ ਗਾਇਕੀ ਲਾਈਨ ਦੇ ਵਿੱਚ, ਤੇ ਜਦੋਂ ਇੱਕ ਕਲਾਕਾਰ ਦੀ, ਕਿਉਂਕਿ ਇੱਕ ਮਾਂ ਹੀ ਹੁੰਦੀ ਹੈ ਜਿਹੜੀ ਕਲਾਕਾਰ ਨੂੰ ਸਮਝਦੀ ਆ, ਦੁਨੀਆ ਦੇ ਲਈ ਉਹ ਝੱਲਾ ਹੋ ਸਕਦਾ, ਅਲਬੇਲਾ ਹੋ ਸਕਦਾ, ਪਰ ਮਾਂ ਦੇ ਲਈ ਉਹ ਕਲਾਕਾਰ ਫਨਕਾਰ ਹੁੰਦਾ।
ਮੈਂ ਅਕਸਰ ਕਹਿੰਦਾ ਹੁੰਦਾ ਵੀ ਇਹ ਕਹਿਣਾ ਬੜਾ ਸੌਖਾ ਹਨਾ ਬਈ ਭਾਣਾ ਮੰਨਣਾ ਮੰਨਣਾ ਆਪਾਂ ਹਨਾ, ਪਰ ਜਿਹੜਾ ਭਾਣਾ ਮੰਨਣਾ ਇਹ ਬਹੁਤ ਹੀ ਵੱਡਾ ਕੰਮ ਹੁੰਦਾ। ਜਿਹੜੇ ਬੰਦੇ ਨਾਲ ਬੀਤਦੀ ਹੁੰਦੀ ਆ ਉਹਨੂੰ ਪਤਾ ਹੁੰਦਾ ਵੀ ਕੀ ਬੀਤ ਰਹੀ ਹੈ ਹਨਾ। ਖਾਸ ਕਰਕੇ ਹੁਣ ਆਪਣੇ ਜਿਵੇਂ ਦੋਸਤ ਆਪਾਂ ਘਰਾਂ ਜਾਂਦੇ ਆ, ਉਹ ਜਦੋਂ ਘਰੇ ਜਾਈਦਾ ਸੀਗਾ ਸਭ ਤੋਂ ਜਿਹੜਾ ਮਾਂ ਦਾ ਪਿਆਰ ਹੁੰਦਾ ਨਾ, ਜਿਹੜਾ ਸਿਰ ਤੇ ਹੱਥ ਰੱਖ ਕੇ ਪਿਆਰ ਦੇਣਾ ਹੁੰਦਾ, ਉਹ ਮੁੜ ਕੇ ਕਦੀ ਨਹੀਂ ਮਿਲਦਾ। ਇੱਕ ਖਾਸ ਕਰਕੇ ਜਦ ਆਪਾਂ ਅੰਤਿਮ ਅਰਦਾਸ ਤੇ ਇਕੱਠੇ ਹੋਏ ਆ ਨਾ, ਕਿਸੇ ਬਾਰੇ ਇਹ ਕਹਿਣਾ ਵੀ ਅੱਜ ਉਹਦੀ ਅੰਤਿਮ ਅਰਦਾਸ ਆ ਹਨਾ, ਇਹ ਸੋਚ ਕੇ ਹੀ ਪਹਿਲਾਂ ਤਾਂ ਬੰਦੇ ਨੂੰ ਬਹੁਤ ਡਰ ਲੱਗਦਾ ਯਾਰ ਵੀ ਅੱਜ ਅੰਤਿਮ ਅਰਦਾਸ ਆ ਹਨਾ। ਸੋ ਬਹੁਤ ਭਾਣਾ ਮੰਨਣਾ ਇਹ ਬਹੁਤ ਅਸਹਿ ਦੁੱਖ ਆ, ਜਿਹੜਾ ਮਾਪਿਆਂ ਦਾ ਜਿਹੜਾ ਦੁੱਖ ਹੁੰਦਾ ਇਹ ਜਰਨਾ ਬਹੁਤ ਔਖਾ। ਜਿਵੇਂ ਤੁਸੀਂ ਹੁਣੇ ਕਿਹਾ ਵੀ ਜਦੋਂ ਆਪਣੀ ਮਾਂ ਵੀ ਯਾਦ ਆ ਜਾਂਦੀ ਹੈ ਬੰਦੇ ਨੂੰ ਹਨਾ, ਕਿਉਂਕਿ ਇਹ ਦੁੱਖ ਮੈਂ ਵੀ ਹੰਢਾਇਆ ਹੋਇਆ, ਪੂਰੀ ਭਾਜੀ ਨੇ ਵੀ ਹੰਢਾਇਆ ਹੋਇਆ ਹਨਾ। ਬਹੁਤ ਅ- ਅਸਹਿ ਦੁੱਖ ਆ, ਇਹ ਭਾਣਾ ਮੰਨਣਾ ਬਹੁਤ ਔਖਾ।
ਕਿਉਂਕਿ ਅਕਸਰ ਗੀਤਾਂ ਦੇ ਵਿੱਚ ਵੀ ਕਿਹਾ ਜਾਂਦਾ ਵੀ ਗਿੱਲੀ ਥਾਂ ਤੇ ਆਪ ਪੈ ਪੈਂਦੀ। ਮੈਨੂੰ ਨਹੀਂ ਲੱਗਦਾ ਵੀ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਹੋਊਗਾ ਜਿਹੜਾ ਸਾਡੇ ਥਾਂ ਤੇ ਆਪ ਪੈ ਜਾਊਗਾ, ਵੀ ਜਿੱਥੇ ਗਿੱਲੀ ਥਾਂ ਤੇ ਅਸੀਂ ਖੜੇ ਆ ਉੱਥੇ ਕਹੂਗਾ ਯਾਰ ਮੈਂ ਤੂੰ ਨਾ ਖੜੇ ਤੇ ਮੈਂ ਖੜ ਜਾਣਾ। ਉਹ ਸਿਰਫ ਮੈਨੂੰ ਲੱਗਦੀ ਮਾਂ ਦਾ ਜੇਰਾ ਹੀ ਆ।
ਬਿਲਕੁਲ ਬਿਲਕੁਲ, ਕਿਉਂਕਿ ਉਹ ਰਿਸ਼ਤਾ ਮੇਰੇ ਖਿਆਲ ਹੋਰ ਕੋਈ ਉਹਦੀ ਜਗ੍ਹਾ ਲੈ ਹੀ ਨਹੀਂ ਸਕਦਾ ਹਨਾ, ਜਿਹੜਾ ਜਿਹੜਾ ਮਾਂ ਲੈ ਸਕਦੀ ਹੈ। ਔਰ ਖਾਸ ਕਰਕੇ ਆਪਣੀ ਇੰਨੀ ਅਟੈਚਮੈਂਟ ਹੁੰਦੀ ਹੈ ਹਨਾ ਬਚਪਨ ਤੋਂ ਲੈ ਕੇ, ਜਿਵੇਂ ਕਹਿੰਦੇ ਨੇ ਵੀ ਜਿਹੜਾ ਮੁੱਢਲਾ ਸਕੂਲ ਹੁੰਦਾ ਉਹ ਮਾਂ ਹੀ ਹੁੰਦੀ ਹੈ ਨਾ, ਉਥੋਂ ਆਪਾਂ ਬੋਲਣਾ ਸਿੱਖਦੇ ਹਾਂ, ਤਾਂ ਹੀ ਆਪਾਂ ਕਹਿੰਦੇ ਹਾਂ ਮਾਂ ਬੋਲੀ ਹੈ ਹਨਾ। ਤਾਂ ਉਹ ਇੱਕ ਇੱਕ ਪਲ ਆਪਣਾ ਉਹਦੇ ਨਾਲ ਗੁਜ਼ਰਿਆ ਹੁੰਦਾ, ਉਹਨੂੰ ਆਪਾਂ ਕਿਵੇਂ ਭੁੱਲ ਸਕਦੇ ਹਾਂ ਹਨਾ।